ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਫਿਰ ਤੋਂ ਬਲੌਗ ਦੇ ਵਿੱਚ। ਕਾਫੀ ਦੇਰ ਬਾਅਦ ਬਣਾਉਣ ਲੱਗੇ ਆਪਾਂ। ਇਹ ਪਹੁੰਚੇ ਜੀ ਆਪਾਂ ਅੰਮ੍ਰਿਤਸਰ ਤਾਰਾਂ ਵਾਲਾ ਪੁਲ, ਜਿੱਥੋਂ ਦਰਬਾਰ ਸਾਹਿਬ ਨੂੰ ਸਭ ਤੋਂ ਪਹਿਲਾਂ ਲਾਈਟ ਗਈ ਸੀ। ਇੱਧਰ ਨਹਿਰ ਹੈ ਜੀ, ਇੱਧਰ ਟਰਬਾਈਨਾਂ ਵਿਖਾਨੇ ਆਂ ਜਿਹੜੀਆਂ ਬਿਜਲੀ ਤਿਆਰ ਕਰਦੀਆਂ ਸੀ। ਇਹ ਕੀ ਨੇ? ਝਾਲ। ਇੱਧਰ ਨੂੰ ਆ ਜਾ। ਇਹ ਜੀ ਉਹ ਸਾਰਾ ਸਿਸਟਮ ਜਿਹਦੇ ਚ ਪਾਣੀ ਆਉਂਦਾ ਸੀ, ਟਰਬਾਈਨਾਂ ਚੱਲਦੀਆਂ ਸੀ ਪਾਣੀ ਦੇ ਜ਼ੋਰ ਨਾਲ। ਇਹ ਦੁਬਾਰਾ ਤਿਆਰ ਕੀਤਾ ਇਹਨਾਂ ਨੇ, ਆਹ ਪਾਰਕ ਪੂਰਕ ਬਣਾ ਕੇ, ਹਨਾ। ਆਹ ਦਰਖਤ ਵੇਖ ਕਿੱਡਾ ਪੁਰਾਣਾ ਹੋਣਾ ਹੈ ਨਾ। ਬੱਲੇ ਬੱਲੇ। ਆਹ ਹਨ ਟਰਬਾਈਨਾਂ ਹਨਾ, ਜਿਹੜੀਆਂ ਘੁੰਮਦੀਆਂ ਸੀ। ਤੂੰ ਇੱਕ ਵੇਖ ਵੀ ਉਸ ਟਾਈਮ ਕਿੱਡਾ ਤਗੜਾ ਲੋਹਾ ਸੀ ਇਹਦਾ। ਇਹ ਅਲੱਗ ਅਲੱਗ ਸੀ, ਉਹ ਅਲੱਗ ਸੀ, ਇਹ ਅਲੱਗ ਸੀ, ਹਨਾ। ਕਿੰਨੀਆਂ ਨੇ? ਇੱਕ, ਦੋ, ਤਿੰਨ, ਚਾਰ ਨੇ। ਤੇ ਇਹਦੇ ਅੰਦਰ ਹੀ ਉਹ ਲੱਗੇ ਹੁੰਦੇ ਸੀ ਤੇਰੇ। ਯਾਰ, ਦਰਖਤ ਕਿੰਨੇ ਪੁਰਾਣੇ ਹੋਣੇ ਨੇ। ਹੁਣ ਆਪਾਂ ਅੰਦਰ ਵੇਖਨੇ ਆਂ ਜਿਹੜੇ ਉਹ ਅਲਟਰਨੇਟਰ ਲੱਗੇ ਨੇ, ਜਿਹੜੇ ਬਿਜਲੀ ਤਿਆਰ ਕਰਦੇ ਸੀ। ਆਹ ਕੋਈ ਸਮਾਨ ਤੇ ਤਾਂ ਕਹਿੰਦੇ ਵੀ ਚੋਰੀ ਵਗੈਰਾ ਹੋ ਗਿਆ ਸੀ, ਤੇ ਇਹਦੇ ਵਿੱਚ ਤਾਰ ਬੰਨ੍ਹੀ ਹੁੰਦੀ ਸੀ ਤੇ ਇਹ ਘੁੰਮਦੇ ਹੁੰਦੇ ਸੀ ਪਾਣੀ ਦੇ ਜ਼ੋਰ ਨਾਲ। ਇਹ ਸਭ ਤੋਂ ਪਹਿਲਾਂ ਲਾਈਟ ਇੱਥੋਂ ਗਈ ਸੀ ਜੀ ਦਰਬਾਰ ਸਾਹਿਬ ਨੂੰ। ਇਹ ਟਰਬਾਈਨਾਂ ਤਿਆਰ ਕਰਕੇ ਭੇਜਦੀਆਂ ਸੀ ਲਾਈਟ। ਤੇ ਆਹ ਦੇਖੋ, ਆਹ ਕੋਪਰ ਦੀਆਂ ਪੱਤੀਆਂ ਨੇ ਜਿਹੜੀਆਂ।
ਤੇ ਸਾਰਾ ਕੁਛ ਉਸ ਟਾਈਮ ਦਾ ਈ ਐ। ਮੈਂ ਦੇਖ ਲੈ, ਆਹ ਕਿੱਡਾ ਮਜ਼ਬੂਤ ਪਾਇਆ ਸੀ ایہناں نے۔ ایدھرلی ਸਾਈਡ ਤੋਂ ایہہ وی اوہی ਟਰਬਾਈਨਾਂ ਈ ਨੇ ایہہ وی۔ ਬੱਲੇ ਬੱਲੇ। ਆਹ ਸਾਹਮਣੇ جیہڑے ਪੱਖੇ ਈ ਪਾਣੀ ਦੇ ਜ਼ੋਰ ਨਾਲ ਆਹ ਈ ਪੱਖੇ ਘੁੰਮਦੇ ਹੁੰਦੇ ਸੀ। ਤੇ ਪਾਣੀ ਦਾ ਕਿੰਨਾ ਜ਼ਿਆਦਾ ਪ੍ਰੈਸ਼ਰ ਆਉਂਦਾ ਹੋਣਾ। ਹੁਣ ਤਾਂ ਵੈਸੇ ایہناں ਨੇ ਪਾਰਕ ਬਣਾ ਤਾ اک ਘੁੰਮਣ ਵਾਸਤੇ। ਤੇ ਦਰਖਤ ਬਹੁਤ ਜ਼ਿਆਦਾ ਨੇ। ਸਲਿੱਪ ਬਹੁਤ ਕਰਦਾ ਪੈਰ, ਉਹਦੇ ਕਰਕੇ ਨਾ ਬਾਰਿਸ਼ਾਂ ਪੈਂਦੀਆਂ। ਬਸ ਇਸ ਜਗ੍ਹਾ ਤੇ ਪਾਣੀ ਜ਼ੋਰ ਨਾਲ ਆਉਂਦਾ ਹੋਣਾ ਨਾ, ਉਧਰੋਂ ਇੱਧਰ ਅੱਗੇ ਨਿਕਲ ਜਾਂਦਾ ਫਿਰ। ਉੱਪਰੋਂ ਟਰਬਾਈਨਾਂ ਘੁੰਮ ਕੇ ਫਿਰ ਪਾਣੀ ਏਦਾਂ ਨਿਕਲ ਜਾਂਦਾ ਹੋਣਾ ਅੱਗੇ। ਬਸ ਇੰਨਾ ਈ, ਅੱਗੇ ਤੇ ਹੈ ਨਹੀਂ ਕੁਛ, ਇਸ ਤੋਂ ਅੱਗੇ ਕੁਛ ਨਹੀਂ ਹੈਗਾ। ਤੇ ਦਰਖਤ ਬਹੁਤ ਜ਼ਿਆਦਾ ਪੁਰਾਣੇ ਨੇ। ਹੁਣ ਉਹ ਜਿਹੜਾ ਦਰਖਤ ਹੈ ਉੱਪਰ, ਉਹ ਤੇ ਵੇਖਣ ਨੂੰ ਐਂ ਲੱਗਦਾ ਵੀ ਜਿਵੇਂ 200 ਸਾਲ ਪੁਰਾਣਾ ਹੋ ਸਕਦਾ। ਸ਼ੁਰੂ 'ਚ ਵਿਖਾਇਆ ਮੈਂ ਵੀਡੀਓ 'ਚ। ਇਹ ਚਿਨਾਈ ਵਗੈਰਾ ਵੀ ਉਹੀ ਹੈ ਨਾ, ਪੁਰਾਣੀ ਲੱਗੀ ਹੈ ਸਾਰੀ। ਆਹ ਇਹਨਾਂ ਨੇ ਦੁਬਾਰਾ ਤਿਆਰ ਕਰਿਆ ਰਿਪੇਅਰ ਕਰਕੇ। ਤੇ ਉਹੀ ਚੂਨਾ ਵਗੈਰਾ ਜਿਹਦੇ ਨਾਲ ਕਰਦੇ ਹੁੰਦੇ ਸੀ ਚਿਨਾਈ। ਤੇ ਦੂਸਰਾ ਆਪਾਂ ਨੂੰ ਇਹਦਾ ਕੋਈ ਪਤਾ ਲੱਗ ਜੇ, ਇੱਥੇ ਬੋਰਡ ਵਗੈਰਾ ਲੱਗਿਆ ਨਹੀਂ, ਨਹੀਂ ਤੇ ਆਪਾਂ ਇਹ ਦੱਸ ਦਿੰਦੇ ਵੀ ਕਿਹੜੇ ਸੰਨ 'ਚ ਲੱਗਿਆ ਸੀ ਇਹ। ਦੂਜਾ ਆ ਜਾ, ਤੁਹਾਨੂੰ ਵਿਖਾਨੇ ਆਪਾਂ ਜਿੰਨਾ ਕੁ ਵਿਖਾ ਸਕਣੇ ਅੰਮ੍ਰਿਤਸਰ ਸ਼ਹਿਰ। ਵੈਸੇ ਬਹੁਤ ਵਧੀਆ ਕੀਤਾ ਜਿਹੜਾ ਇਹਨਾਂ ਨੇ ਹਜੇ ਵੀ ਇਸ ਚੀਜ਼ ਨੂੰ ਸਾਂਭਿਆ।
ਤੇ ਜੇ ਕਿਸੇ ਨੇ ਆਉਣਾ ਹੋਵੇ ਜੀ, ਇਹ ਜਿਹੜਾ ਆ ਰਿਹਾ ਆਪਣਾ ਲੁਧਿਆਣੇ ਜਲੰਧਰ ਤੋਂ ਰੋਡ ਹੈ, ਇਸ ਸਾਈਡ ਜਲੰਧਰ ਆ ਤੇ ਇਹ ਆ ਗਿਆ ਅੰਮ੍ਰਿਤਸਰ ਸ਼ਹਿਰ। ਤੇ ਅੰਮ੍ਰਿਤਸਰ ਐਂਟਰ ਕਰਦਿਆਂ ਨਹਿਰ ਹੈ, ਤਾਰਾਂ ਵਾਲਾ ਪੁਲ, ਤੇ ਉਹਦੇ ਨਾਲ ਹੀ ਬਿਲਕੁਲ ਪਾਰਕਿੰਗ ਬਣੀ ਹੈ, ਪਾਰਕ ਬਣਿਆ ਹੈ। ਤੇ ਆਹ ਬਾਹਰ ਗੱਡੀ ਤੁਹਾਡੀ ਪਾਰਕਿੰਗ ਹੋ ਜਾਏਗੀ। ਆਹ ਇਹਦਾ ਲੱਗਿਆ ਜੀ ਬੋਰਡ, ਤੇ ਵੀਡੀਓ ਨੂੰ ਪੌਜ਼ ਕਰਕੇ ਵੇਖ ਲਿਓ। ਇਹ 2023 ਚ ਦੁਬਾਰਾ ਇਹਨਾਂ ਖੋਲ੍ਹਿਆ ਇਹਨੂੰ ਤਿਆਰ ਕਰਕੇ। ਤੇ ਨਾਲ ਹੀ ਨਹਿਰ, ਬਹੁਤ ਸੋਹਣਾ ਠੰਡਾ ਮਾਹੌਲ ਬਣਿਆ ਇੱਥੇ।